ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਸ਼ੁਰੂ ਕਰਦੇ ਹਾਂ ਕਹਾਣੀ ਯੂ ਟਰਨ ਲੈਂਦੀ ਜ਼ਿੰਦਗੀ ਲੇਖਕ ਸਤਵਿੰਦਰ ਬਰਾੜ ਅੱਜ ਉਮਰ ਦੇ ਅਖੀਰੀ ਪੜਾ ਤੇ ਆਖੇ ਆਪਣੇ ਪੁੱਤਾਂ ਪੋਤਿਆਂ ਨੂੰਹਾਂ ਧੀਆਂ ਤੇ ਘਰ ਚ ਸਰਪੰਚੀ ਹੁਣ ਕਾਰਨ ਲੋਕਾਂ ਦੇ ਮਸਲਿਆਂ ਵਿੱਚ ਉਝੀ ਜਾਂ ਕਹਿ ਲੋ ਪਰਚੀ ਮੈਂ ਆਪਣੇ ਆਪ ਨੂੰ ਕਿਸੇ ਦੀ ਨੂੰਹ ਧੀ ਨਾਲੋਂ ਘੱਟ ਨਹੀਂ ਸਮਝਦੀ ਸਮਝਾਂ ਵੀ ਕਿਉਂ ਨਾ ਰੱਬ ਨੇ ਜਦ ਮੇਰੇ ਕੋਲੋਂ ਲੁਕੋਇਆ ਹੀ ਕੁਝ ਨਹੀਂ ਕੀ ਨਹੀਂ ਦਿੱਤਾ ਰੱਬ ਨੇ ਮੈਨੂੰ ਹੀਰਿਆਂ ਵਰਗੇ ਦੋ ਪੁੱਤਰ ਪੂਰੀ ਠੁੱਕ ਵਾਲਾ ਸਰਦਾਰ ਕਹਾਉਂਦਾ 90 ਘੁਮਾਂ ਦਾ ਮਾਲਕ ਘਰ ਵਾਲਾ ਤਿੰਨ ਟਰੈਕਟਰ ਇੱਕ ਕੰਬਾਈਨ ਪੰਜ ਸੀਰੀ 10 ਲਵੇਰੇ ਤਿੰਨ ਕੰਮ ਵਾਲੀਆਂ ਗੋਹੇ ਕੂੜੇ ਵਾਲੀ ਅੱਡ ਝਾੜੂ ਪੋਚੇ ਵਾਲੀ ਅੱਡ ਤੇ ਰੋਟੀ ਠੁੱਕ ਵਾਲੀ ਅੱਡ ਉੱਚੇ ਖਾਨਦਾਨ ਦੀ 100 ਘਮਾਂ ਵਾਲੇ ਪਿਓ ਦੀ ਧੀ ਮੇਰੀ ਨੂੰ ਜਿਸ ਨੇ ਆਉਂਦਿਆਂ ਹੀ ਦੋ ਪੋਤਿਆਂ ਅਤੇ ਇੱਕ ਪੋਤੀ ਨਾਲ ਘਰ ਰਸਨਾ ਦਿੱਤਾ ਸਾਰਾ ਦਿਨ ਨੂੰ ਸੱਸ ਵੇਲੀਆਂ ਛੋਟਾ ਮੁੰਡਾ ਜੇ ਕੁਆਰਾ ਹੈ ਇੱਕ ਦੋ ਵਾਰੀਆਂ ਨੂੰ ਛੱਡ ਕੇ ਦਾਦੇ ਪਰਦਾਦੇ ਸਰਪੰਚੀ ਘਾਰੀ ਚੱਲੀ ਆਉਂਦੀ ਹੈ ਬਰਾਬਰ ਦੀ ਟੱਕਰ ਵਾਲੇ ਸ਼ਰੀਕ ਇੱਕ ਦੋ ਹੀ ਹਨ ਪੂਰੇ ਪਿੰਡ ਵਿੱਚ ਬਾਕੀ ਸਭ ਜੱਟ ਚਾਰ ਚਾਰ ਕਿੱल्ल्याਾਂ ਵਾਲੇ ਅੜੇ ਥੋੜੇ ਸਰਪੰਚ ਸਾਹਿਬ ਅੱਗੇ ਹੱਥ ਅੱਡੀ ਰੱਖਦੇ ਪਰ ਲੋੜ ਪੈਣ ਤੇ ਜਾਨਵਰਨ ਤੱਕ ਵੀ ਜਾਂਦੇ ਸਾਡੇ ਕਾਣੇ ਜੋ ਹੁੰਦੇ ਸੀ ਸਾਨੂੰ ਵੀ ਅਜਿਹੇ ਬੰਦਿਆਂ ਦੀ ਹਰ ਵਕਤ ਲੋੜ ਰਹਿੰਦੀ ਪਿੰਡ ਵਿੱਚ 100 ਦੁਸ਼ਮਣ ਮਿੱਤਰ ਹੁੰਦੇ ਹਨ ਹੁਣ ਤਾਂ ਸਰਪੰਚ ਸਾਹਿਬ ਨੂੰ ਗੁਜਰੀਆਂ ਵੀ ਡੇਢ ਦਹਾਕਾ ਹੋ ਚੱਲਿਆ ਹੈ ਸਰਪੰਚੀ ਹੁਣ ਮੇਰੇ ਵੱਡੇ ਪੁੱਤ ਕੋਲ ਹੈ ਸਰਪੰਚੀ ਹੁਣ ਕਾਰਨ ਘਰ ਵਿੱਚ ਲੋਕਾਂ ਦਾ ਆਉਣਾ ਜਾਣਾ ਲੱਗਾ ਹੀ ਰਹਿੰਦਾ ਹੈ ਨੂੰ ਆਪਣੇ ਬੰਦੇ ਏਸੀ ਕਮਰੇ ਵਿੱਚ ਫੋਨ ਤੇ ਸਹੇਲੀਆਂ ਨਾਲ ਜਾਂ ਮਾਪਿਆਂ ਨਾਲ ਗੱਲ ਲੱਗੀ ਰਹਿੰਦੀ ਹੈ ਬੱਚੇ ਛੋਟੇ ਹੁਣ ਕਾਰਨ ਆਪਣੀਆਂ ਵੀਡੀਓ ਗੇਮਾਂ ਵਿੱਚ ਲੱਗੇ ਰਹਿੰਦੇ ਹਨ ਪੁੱਤ ਦਾ ਸਰਪੰਚ ਹੁਣ ਕਾਰਨ ਬਹੁਤਾ ਹੀ ਰੁੱਝਿਆ ਹੋਇਆ ਇੱਕ ਮੈਂ ਹੀ ਹਾਂ ਘਰ ਵਿੱਚ ਸਾਰਾ ਦਿਨ ਬੇਲੀ ਬਸ ਪਾਟਕਾਰ ਅੱਗਾ ਸਵਾਰ ਲਿਆ ਮਾਲਾ ਫੇਰ ਲਈ ਜਾਂ ਆਏਗੇ ਨਾਲ ਗੱਲੀ ਲੱਗ ਜਾਂਦੀ ਰਾਣੀਆਂ ਵਾਂਗ ਦਿਨ ਵਧੀਆ ਲੰਘ ਰਹੇ ਹਨ ਪਛਾਨ ਤਾਂ ਕਦੇ ਝਾਕੀ ਹੀ ਨਹੀਂ ਬਸ ਇੱਕ ਡਰਜਾ ਲੱਗਦਾ ਹੈ ਇਸ਼ਾਨ ਝਾਕਣ ਤੋਂ ਹੁਣ ਤਾਂ ਧੁੰਦਲੀਆਂ ਜਿੰਨੀਆਂ ਆਜਾਦਾ ਹੀ ਬਚੀਆਂ ਹਨ ਜਿਨ੍ਹਾਂ ਨੂੰ ਯਾਦ ਕਰਨ ਤੋਂ ਵੀ ਤਰਹਿੰਦੀਆਂ ਪਤਾ ਹੈ ਜਿੰਨਾ ਯਾਦ ਕਰਾਂਗੀ ਆਪ ਹੀ ਔਖੀ ਹੋਵਾਂਗੀ ਕੁਝ ਹੱਥ ਪੱਲੇ ਤਾਂ ਹੁਣ ਉਹਨਾਂ ਨੂੰ ਰਿਹਾ ਹੁਣ ਤਾਂ ਮੈਂ ਆਪਣੇ ਭਰੇ ਭੁਗਾਨੇ ਪਰਿਵਾਰ ਵਿੱਚ ਪਰਚੀ ਹੋਈਆਂ ਪਰ ਇੰਨਾ ਕੁਝ ਹੋਣ ਦੇ ਬਾਵਜੂਦ ਕਿਤੇ ਨਾ ਕਿਤੇ ਖਾਲੀਪਣਾ ਰੜਕੀ ਜਾਂਦਾ ਹੈ ਕਦੇ ਕਦੇ ਜਦ ਜ਼ਿਆਦਾ ਹੀ ਖਾਲੀਪਣ ਮਹਿਸੂਸ ਹੁੰਦਾ ਹੈ ਬੈਠੀ ਬੈਠੀ ਪਤਾ ਨਹੀਂ ਕਿੱਥੇ ਦੀ ਪਹੁੰਚ ਜਾਂਦੀਆਂ ਸੋਚਦੀਆਂ ਇਹੋ ਜਿਹਾ ਸੰਸਾਰ ਤਾਂ ਮੈਂ ਕਦੇ ਚਿਤਵਿਆ ਹੀ ਨਹੀਂ ਸੀ ਉਹ ਜ਼ਿੰਦਗੀ ਚੱਲਦੀ ਰਹਿੰਦੀ ਤਾਂ ਅੱਜ ਜ਼ਿੰਦਗੀ ਦੇ ਰੰਗ ਵੱਖਰੇ ਹੀ ਹੁੰਨੇ ਸੀ ਯਾਦ ਆਉਂਦਾ ਹੈ ਆਪਣਾ ਬਚਪਨ ਜਿਸ ਵਿੱਚ ਮੈਂ ਸੀ ਤੇ ਬਸ ਮੇਰੇ ਮੰਮੀ ਡੈਡੀ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਵਸ ਮੇਰੇ ਦਵਾਲੇ ਸੀ ਮੈਂ ਹੱਸਦੀ ਸੀ ਤਾਂ ਉਹ ਜਿਉਂਦੇ ਹੋ ਜਾਂਦੇ ਸਨ ਆਪਣੀਆਂ ਡਿਊਟੀਆਂ ਤੋਂ ਆ ਬਾਕੀ ਸਾਰਾ ਸਮਾਂ ਮੇਰੇ ਵਾਸਤੇ ਹੋਰ ਕਿਤੇ ਨਾ ਆਉਣਾ ਨਾ ਜਾਣਾ ਜਿਤੇ ਯਤਿਮ ਡੈਡੀ ਦਾ ਤਾਂ ਚਲੋ ਕੋਈ ਰਿਸ਼ਤੇਦਾਰ ਹੈ ਹੀ ਨਹੀਂ ਸੀ ਮੰਮੀ ਦੇ ਤਾਂ ਸਾਰੇ ਰਿਸ਼ਤੇ ਨਾਤੇ ਸਨ ਪਰ ਉਸ ਜਵਾਨੇ ਵਿੱਚ ਮੰਮੀ ਵੱਲੋਂ ਚੁੱਕਿਆ ਇਨਕਲਾਬੀ ਕਦਮ ਉਸ ਨੂੰ ਵੀ ਯਤਿਮ ਬਣਾ ਗਿਆ ਇਕੱਠੇ ਸਾਇਤਿਕ ਕਿਤਾਬਾਂ ਪੜ੍ਹਦਿਆਂ, ਬੜੀਆਂ ਕਿਤਾਬਾਂ ਉੱਪਰ ਬਹਿਸ ਕਰਦਿਆਂ ਪਤਾ ਹੀ ਨਹੀਂ ਚੱਲਿਆ ਕਦ ਮੰਮੀ ਡੈਡੀ ਦੇ ਵਿਚਾਰ ਰਲੇ, ਕਦ ਦਿਲ ਮਿਲੇ ਤੇ ਕਦ ਜ਼ਿੰਦਗੀ ਵਿੱਚ ਇਕੱਠੇ ਚੱਲਣ ਦਾ ਫੈਸਲਾ ਹੋ ਗਿਆ। ਮੰਮੀ 80 ਕਿੱल्ल्या ਵਾਲੇ ਸਰਦਾਰਾਂ ਦੀ ਧੀ। ਡੈਡੀ ਤੇ ਡੈਡੀ ਦੇ ਅੱਗੇ ਪਿੱਛੇ ਦਾ ਕੁਝ ਪਤਾ ਨਾ। ਪਤਾ ਨਹੀਂ ਕਿੰਨਾ ਉਹ ਹੱਲਾ ਮੱਚਿਆ ਹੋਵੇਗਾ ਉਸ ਵਕਤ। ਮੈਂ ਮੰਮੀ ਡੈਡੀ ਨੂੰ ਸਭ ਰਿਸ਼ਤਿਆਂ ਤੋਂ ਦੂਰ ਹੀ ਵੇਖਿਆ ਹੈ। ਮੰਮੀ ਉਦਾਸ ਜ਼ਰੂਰ ਹੁੰਦੀ ਹੈ। ਪਰ ਆਪਣੇ ਫੈਸਲੇ ਤੇ ਕਦੇ ਪਛਤਾਈ ਨਹੀਂ ਡੈਡੀ ਨੇ ਵੀ ਪੂਰਾ ਸਾ ਦਿੱਤਾ ਮਮੀ ਦਾ ਦੋਨਾਂ ਨੂੰ ਕਿਤਾਬਾਂ ਪੜ੍ਹਦੇ ਪੜੀਆਂ ਕਿਤਾਬਾਂ ਤੇ ਬਹਿਸ ਕਰਦੇ ਲੇਖਕਾਂ ਦੀ ਅਲੋਚਨਾ ਕਰਦੇ ਨਾਟਕ ਵੇਖਣ ਜਾਂਦੇ ਦੇਖ ਲੱਗਦਾ ਹੀ ਨਹੀਂ ਸੀ ਕਿ ਉਹਨਾਂ ਦੀ ਕੋਈ ਕੁਛੀ ਪੂਰੀ ਨਾ ਹੋ ਰਹੀ ਹੋਵੇ ਵਿਲੇ ਹੁੰਦੇ ਤਾਂ ਦੋਨੋਂ ਮੇਰੇ ਦਵਾਲੇ ਹੋ ਜਾਂਦੇ ਹਰ ਸਾਲ ਛੁੱਟੀਆਂ ਵਿੱਚ ਘੁੰਮਣ ਚਲੇ ਜਾਂਦੇ ਨਾਨਕੇ ਦਾਦਕੇ ਤਾਂ ਮੇਰੇ ਹੈ ਹੀ ਨਹੀਂ ਸਨ ਇਸ ਲਈ ਹਰ ਸਾਲ ਛੁੱਟੀਆਂ ਪਹਾੜਾਂ ਤੇ ਹੀ ਗੁਜ਼ਾਰਦੇ ਛੋਟੇ ਜਿਹੇ ਪਿਆਰ ਭਗੰਨੇ ਘਰ ਵਿੱਚ ਜਿੱਥੇ ਸਿਰਫ ਅਸੀਂ ਤਿੰਨੇ ਹੀ ਹੁੰਦੇ ਸਿਆਲੂ ਠੰਡੀਆਂ ਰਾਤਾਂ ਚ ਕਹਾਣੀਆਂ ਸੁਣਦਿਆਂ ਪਤਾ ਹੀ ਨਾ ਲੱਗਦਾ ਕਦ ਪਰੀਆਂ ਦੇ ਦੇਸ਼ ਪਹੁੰਚ ਜਾਂਦੀ ਡੈਡੀ ਦੇ ਕਹਿਣ ਵਾਂਗ ਪਰੀਆਂ ਵਰਗੀ ਮੰਮੀ ਦੀ ਪਰੀਆਂ ਵਰਗੀ ਧੀ ਪਰੀ ਕਥਾਵਾਂ ਵਾਂਗ ਹਰ ਖੇਤਰ ਵਿੱਚ ਅੱਗੇ ਹੀ ਅੱਗੇ ਪੜ੍ਹਾਈ ਚ ਅਵਲ ਭਾਸ਼ਣ ਦੇਣ ਚ ਅਵਲ ਐਕਟਿੰਗ ਚ ਅਵਲ ਗਾਉਣ ਤੇ ਵੀ ਹੱਥ ਅਜੇ ਮਾਉਂਦੀ ਖੇਡਾਂ ਚ ਵੀ ਮੋਰੀ ਬੈਡਮਿੰਟਨ ਦੀ ਤਾਂ ਮੈਂ ਅੰਡਰ 14 ਦੀ ਸਟੇਟ ਪੱਧਰ ਦੀ ਸੋਣ ਤਮਗਾ ਜੇਤੂ ਵੀ ਰਹੀ ਸਾਂ ਵੱਡੀ ਹੁੰਦੀ ਗਈ ਅਲਮਾਰੀ ਵਿੱਚ ਤਮਗਿਆਂ ਦੀ ਥਾਂ ਘੜਦੀ ਗਈ ਮੰਮੀ ਡੈਡੀ ਆਪਣੇ ਅਧੂਰੇ ਰਹਿ ਗਏ ਸ਼ੌਂਕਾਂ ਦੀ ਪੂਰਤੀ ਮੇਰੇ ਰਾਹੀਂ ਕਰ ਰਹੇ ਸਨ ਮੇਰੇ ਸਕੂਲ ਦੇ ਹਰ ਪ੍ਰੋਗਰਾਮ ਵਿੱਚ ਸਮਾਂ ਕੱਢ ਜਰੂਰ ਪਹੁੰਚਦੇ ਕਹਿੰਦੇ ਸਾਡੀ ਤਾਂ ਸਾਰੀ ਪੂੰਜੀ ਹੀ ਤੂੰ ਹੈ ਮੇਰਾ ਸਾਰਾ ਉਸ਼ਾ ਉਹਨਾਂ ਦੀ ਹਾਜ਼ਰੀ ਵਿੱਚ ਦੁੱਗਣਾ ਹੋ ਜਾਂਦਾ ਦਿਨ ਦੇ 24 ਘੰਟਿਆਂ ਵਿੱਚੋਂ 7 ਘੰਟੇ ਸੌਣ ਦੇ ਛੱਡ ਕੇ ਬਾਕੀ ਸਤਾਰਾਂ ਦੇ 17 ਘੰਟੇ ਮੈਂ ਹਰ ਵਕਤ ਰੁੱਝੀ ਹੀ ਰਹਿੰਦੀ ਕਿਹੜਾ ਜਿਹਾ ਸ਼ੌਂਕ ਸੀ ਜੋ ਸੋ ਮੈਂ ਪੂਰਾ ਨਹੀਂ ਕਰ ਰਹੀ ਸਾਂ ਮੰਮੀ ਡੈਡੀ ਮੈਨੂੰ ਪਰਫੈਕਟ ਇਨਸਾਨ ਬਣਾ ਆਪਣੀ ਜ਼ਿੰਦਗੀ ਸੰਪੂਰਨ ਬਣਾਉਣੀ ਲੋਚਦੇ ਸਨ ਸੁਪਨਿਆਂ ਵਰਗੇ ਦਿਨ ਸੁਪਨੇ ਹੀ ਹੋ ਗਏ ਕਾਸ਼ ਜ਼ਿੰਦਗੀ ਉਸੇ ਤਰ੍ਹਾਂ ਚੱਲਦੀ ਰਹਿੰਦੀ ਕਦੇ ਸੋਚਿਆ ਹੀ ਨਹੀਂ ਸੀ ਕਿ ਜ਼ਿੰਦਗੀ ਦਾ ਕੋਈ ਹੋਰ ਰੰਗ ਵੀ ਹੁੰਦਾ ਹੈ ਜੇ ਉਸ ਸਾਲ ਅਸੀਂ ਘੁੰਮਣ ਹੀ ਨਾ ਗਏ ਹੁੰਦੇ ਕੀ ਪਤਾ ਸੀ ਹੋਣੀ ਕਿੱਥੇ ਸ਼ੈ ਲਾ ਬੈਠੀ ਉਡੀਕੀ ਜਾਂਦੀ ਸੀ ਹੱਸਦੇ ਖੇੜਦੇ ਹਰ ਸਾਲ ਦੀ ਤਰ੍ਹਾਂ ਪਹਾੜਾਂ ਤੇ ਛੁੱਟੀਆਂ ਬਣਾਉਣ ਗਏ ਸੀ ਅੱਗੇ ਵੀ ਹਰ ਸਾਲ ਹੀ ਜਾਂਦੇ ਸਾਂ ਇਸ ਵਾਰ ਕਿਹੜਾ ਨਵੇਂ ਗਏ ਸੀ ਜਦੋਂ ਸਾਰੇ ਭੈਣ ਭਰਾਵਾਂ ਸਕੇ ਸਬੰਧੀਆਂ ਨੇ ਤਿਆਗ ਛੱਡਿਆ ਹੋਵੇ ਇਨਸਾਨ ਇਤੇ ਨਾ ਕੀਤੇ ਮਨ ਪ੍ਰਚਾਵੀ ਲਈ ਜਾਂ ਜਾਂਦਾ ਹੀ ਹੈ ਵਧੀਆ ਦਿਨ ਗੁਜ਼ਰ ਰਹੇ ਸਨ ਖੁਸ਼ਗਵਾਰ ਮੌਸਮ ਵਿੱਚ ਯਾਦ ਆਉਂਦਾ ਹੈ ਉਹ ਦਿਨ ਤਾਂ ਅੱਜ ਵੀ ਰੂਹ ਕੰਬ ਉੱਠਦੀ ਹੈ ਅੰਦਰ ਤੱਕ ਸੇਕ ਨਿਕਲ ਜਾਂਦਾ ਹੈ ਸੁਬਾਹ ਤੋਂ ਹੀ ਹਲਕੀ ਹਲਕੀ ਬੂੰਦਾਬੰਦੀ ਹੋ ਰਹੀ ਸੀ ਜੋ ਪਹਾੜੀ ਇਲਾਕਿਆਂ ਵਿੱਚ ਆਮ ਗੱਲ ਹੀ ਐ ਸਲਾਨੀਆਂ ਨਾਲ ਅਸੀਂ ਵੀ ਉਸੇ ਤਰ੍ਹਾਂ ਮੀਂਹ ਵਿੱਚ ਛਤਰियां ਲੈ ਕੇ ਘੁੰਮ ਰਹੇ ਸਾਂ ਪਤਾ ਨਹੀਂ ਕਿਧਰੋਂ ਚੰਦਰੀ ਹਵਾ ਦਾ ਅਜਿਹਾ ਬੁੱਲਾ ਆਇਆ ਕਿ ਮੇਰਾ ਸਭ ਕੁਝ ਹੀ ਉਡਾ ਕੇ ਲੈ ਗਿਆ ਨਿਮਾਨੀ ਛਤਰੀ ਹੀ ਸੀ ਜਾਣ ਦਿੰਦੀ ਮੰਮੀ ਕੀ ਗੱਲ ਸੀ 100 150 ਰੁਪਏ ਦੀ ਬਸ ਉੜਦੀ ਜਾਂਦੀ ਛਤਰੀ ਨੂੰ ਹੱਥ ਪਾਉਣ ਲਈ ਇੱਕ ਕਦਮ ਹੀ ਚੁੱਕਿਆ ਸੀ ਪਤਾ ਨਹੀਂ ਪੈਰ ਥੱਲੇ ਕੁਝ ਆ ਗਿਆ ਜਾਂ ਕੁਝ ਹੋਰ ਮੰਮੀ ਤਿਲਕ ਦੇ ਪਰਾਂ ਖਾਈ ਵਾਲੇ ਪਾਸੇ ਡਿੱਗਣ ਲੱਗੀ ਤੇ ਆਪਣੀ ਡਿੱਗਦੀ ਜਾਂਦੀ ਜ਼ਿੰਦਗੀ ਨੂੰ ਵੇਖ ਆਪਣੀ ਜਿੰਦਗੀਏ ਦਾਤੇ ਲਾਗੇ ਮੇਰੇ ਡੈਡੀ ਮੈਨੂੰ ਤਾਂ ਸੁਰਤੀ ਕੁਝ ਘੰਟਿਆਂ ਬਾਅਦ ਆਈ ਸੀ ਉਦੋਂ ਦੇ ਗਵਾਚੇ ਮੰਮੀ ਡੈਡੀ ਹੁਣ ਮੈਨੂੰ ਸੁਪਨਿਆਂ ਵਿੱਚ ਹੀ ਮਿਲਦੇ ਹਨ ਥੱਲੇ ਤੇਜ ਦਰਿਆ ਵਗਦਾ ਹੁਣ ਕਰਕੇ ਪਤਾ ਹੀ ਨਹੀਂ ਚੱਲਿਆ ਕਿੱਧਰ ਲੈ ਗਿਆ ਪਾਣੀ ਦਾ ਰੋੜ ਉਹ ਬਤਰੀ ਹੋਈ ਜਦ ਸਲਾਨੀਆਂ ਦੇ ਸਵਾਲਾਂ 'ਚ ਆਪਣੇ ਘਰ ਦਾ ਪਤਾ ਦੱਸਣ ਲੱਗੀ ਤਾ ਸੋਚ ਆਈ ਘਰ ਕਿਹੜਾ ਕਰ ਇਸ ਦਾ ਕਰ ਕੌਣ ਸੀ ਹੁਣ ਮੇਰਾ ਹੁਣ ਉੱਥੇ ਬੈਠਾ ਉੜਿਕਣ ਵਾਲਾ ਦੂਰ ਤੱਕ ਨਜ਼ਰ ਮਾਰੀ ਤਾਂ ਸਭ ਤੋਂ ਨੇੜੇ ਨਾਨਕੇ ਹੀ ਲੱਗੇ ਨਾਨਕਿਆਂ ਦਾ ਕਿਹੜਾ ਥੋਟ ਕਾਣਾ ਪਤਾ ਸੀ ਹੌਲੀ ਹੌਲੀ ਨਾਰਮਲ ਹੋ ਜਦ ਬਚਪਨ ਚ ਮੰਮੀ ਦੀਆਂ ਦੱਸੀਆਂ ਨਿਸ਼ਾਨੀਆਂ ਜੋੜ-ਜੋੜ ਨਾਨਕਿਆਂ ਦਾ ਸਰਨਾਮਾ ਲੱਭਿਆ ਤਾਂ ਉਹਨਾਂ ਤੀਕ ਹਰਿਆਣੇ ਖਬਰ ਪੁੱਜਦੀ ਹੋਈ ਖਬਰ ਕੀ ਪਹੁੰਚੀ ਉਹਨਾਂ ਦੇ ਭਾ ਦੀ ਤਾਂ ਪਰਲੋ ਹੀ ਆ ਗਈ ਕੁਝ ਵੀ ਸੀ ਨੋ ਮਾੜੇ ਰਿਸ਼ਤੇ ਇਹ ਤਾਂ ਨਹੀਂ ਨਾ ਟੁੱਟਦੇ ਚਲੋ ਵਰਤ ਵਰਤਾਵਾ ਭਾਵੇਂ ਨਹੀਂ ਸੀ ਪਰ ਇਹ ਤਾਂ ਹੌਸਲਾ ਸੀ ਬਈ ਇੱਕ ਧੀ ਹੈ ਇਹਨੇ ਸਾਲਾਂ ਚ ਬਹੁਤ ਕੁਝ ਬਦਲ ਗਿਆ ਸੀ ਨਾਨੀ ਬੈਠੀ ਐ ਮੰਜੇ ਤੇ ਅੰਨਿਆ ਵਾਂਗ ਰੋ ਰੋ ਦੀਦੇ ਗਾਲੇ ਹੰਤੀ ਦੇ ਕੰਮ ਵਿੱਚ ਨਾਨੀ ਮੰਮੀ ਨੂੰ ਪਿਆਰ ਹੀ ਬਹੁਤ ਕਰਦੀ ਸੀ ਇਹ ਮਾਂ ਦਾ ਧੀ ਲਈ ਪਿਆਰ ਹੀ ਸੀ ਸੋ ਨਾਨੀ ਨੇ ਮਿੰਨਤਾਂ ਤਰਲੇ ਕਰ ਨਾਨੇ ਦੇ ਪੈਰੀ ਚੁੰਨੀ ਧਾਰਾ ਕਸਮਾਂ ਦੇ ਦੇ ਧੀ ਦੀ ਜਾਨ ਬਖਸ਼ਾਲੀ ਨਹੀਂ ਤਾਂ ਹਰਿਆਣੇ ਦੀਆਂ ਖਾਪ ਪੰਚਾਇਤਾਂ ਮੰਮੀ ਡੈਡੀ ਨੂੰ ਪਤਾਲ ਚੋਂ ਕਿਹੜਾ ਨਾਂ ਲੱਭ ਲੈਂਦੀਆਂ ਪਰ ਪਿੰਡ ਦੀ ਪੰਚਾਇਤ ਦਾ ਪ੍ਰਧਾਨ ਨਾਨਾ ਦਾ ਕਹਿੰਦੇ ਸ਼ਰਮ ਦਾ ਮਾਰਿਆ ਅਜੇ ਆਂਦਰ ਵੜਿਆ ਮੜਬਾਰ ਹੀ ਨਾ ਨਿਕਲਿਆ ਅਰਤੀ ਹੀ ਨਿਕਲੀ ਅੰਦਰੋਂ ਜਾਤਾ ਇਹਨਾਂ ਨੂੰ ਵੀ ਆਉਂਦੀ ਹੀ ਹੋਵੇਗੀ ਈ ਜੋ ਸੀ ਪਰ ਇੱਕ ਜਿੱਦ ਇੱਕ ਹਉਮੇ ਨੇ ਧੀ ਤੱਕ ਜਾਨ ਨਹੀਂ ਦਿੱਤਾ ਨਹੀਂ ਤਾਂ ਕੀ ਕਵੀ ਸੀ ਮੇਰੇ ਡੈਡੀ ਵਿੱਚ ਮੇਰੇ ਨਾਨਕਿਆਂ ਵਿੱਚੋਂ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਵੱਡੇ ਸਰਕਾਰੀ ਅਫਸਰ ਸਾਊ ਸੱਭਿਆਕ ਤੇ ਲਿਆਕਤ ਵਾਲੇ ਸਿਰਫ ਜ਼ਮੀਨ ਹੀ ਨਹੀਂ ਸੀ ਉਹਨਾਂ ਕੋਲ ਜਾਂ ਉਹਨਾਂ ਦੇ ਅੱਗੇ ਪਿੱਛੇ ਦਾ ਕੋਈ ਪਤਾ ਹੀ ਨਹੀਂ ਸੀ ਪਰ ਇਸ ਵਿੱਚ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਸੀ ਯਤੀਮ ਹੋਣਾ ਕਿਸੇ ਦੇ ਆਪਣੇ ਵਸਤਾ ਨਹੀਂ ਹੁੰਦਾ ਬਾਪ ਰੋਲੇ ਵਾਂਗ ਧੱਕੇ ਧਕਾਈ ਤੁਰ ਫਿਰਦੀ ਸਾ ਕੋਈ ਸਮਝ ਨਹੀਂ ਸੀ ਆਉਂਦਾ ਮਾਮਾ ਆਇਆ ਮੰਮੀ ਡੈਡੀ ਦੀਆਂ ਨਿਸ਼ਾਨੀਆਂ ਦੱਸ ਆਪਣੇ ਨਾਲ ਲੈ ਗਿਆ ਹੋਰ ਜਾਣਾ ਵੀ ਕਿੱਥੇ ਸੀ ਨਾਨਕਿਆਂ ਤੋਂ ਬਿਨਾ ਮੇਰਾ ਹੋਰ ਆਪਣਾ ਕੌਣ ਸੀ ਨਾਨਕਿਆਂ ਨੇ ਵੀ ਧੀ ਦੀ ਨਿਸ਼ਾਨੀ ਸਮਝ ਗੱਲ ਲਾ ਲਿਆ ਕਿਸੇ ਭਲੇ ਜਮਾਨੇ ਦੀ ਸੀ ਮੇਰੀ ਮਾਮੀ ਹੋਰਾ ਮੱਥੇ ਵਟਣੀ ਸੀ ਪਾਇਆ ਮੈਨੂੰ ਵੇਖ ਕੇ ਸਗੋਂ ਗੱਲਾਂ ਰੋਂਦੀ ਰਹੀ ਕਿੰਨਾ ਹੀ ਚਰ ਨਾਨੀ ਨੂੰ ਤਾਂ ਮੇਰੇ ਵਿੱਚ ਦੀ ਆਪਣੀ ਧੀ ਦਿਸਦੀ ਸੀ ਸਾਰਾ ਸਾਰਾ ਦਿਨ ਮੇਰੇ ਵੱਲ ਵੇਖ ਆਪਣੀ ਮਰੀਤੀ ਦੇ ਬਹਿਣ ਪਾਈ ਜਾਂਦੀ ਨਾ ਰੋਈ ਜਾਂਦੀ ਗੱਡੀ ਹੌਲੀ ਹੌਲੀ ਰੜ ਪਈ ਵਕਤ ਗਹਿਰੇ ਤੋਂ ਗਹਿਰੇ ਜ਼ਖਮ ਨੂੰ ਭਰ ਦਿੰਦਾ ਹੈ ਮੈਨੂੰ ਸਕੂਲ ਪੜਨ ਪਾ ਦਿੱਤਾ ਗਿਆ ਮਾਮੇ ਦੇ ਪੁੱਤਾਂ ਨਾਲ ਉਹਨਾਂ ਦੀ ਨਿਗਰਾਨੀ ਹੇਠ ਸਕੂਲ ਜਾਂਦੀ ਇਬਾਬ ਸੰਦੀ ਦੋਨੋਂ ਮੇਰੇ ਤੋਂ ਕਾਫੀ ਛੋਟੇ ਸਨ ਸੇਲੀਆਂ ਵੀ ਬਣ ਲੱਗੀਆਂ ਪਰ ਉਹ ਗੱਲ ਨਹੀਂ ਸੀ ਬਣ ਰਹੀ ਪਹਿਲਾਂ ਵਾਲੀ ਅੱਜ ਆਹੇ ਹਾਲਾਤ ਕਾਫੀ ਬਦਲ ਚੁੱਕੇ ਹਨ ਪਰ ਉਸ ਵੇਲੇ ਦੇ ਹਰਿਆਣੇ ਦੇ ਪਿੰਡਾਂ ਦਾ ਸ਼ਹਿਰਾਂ ਦੇ ਮੁਕਾਬਲੇ ਬਹੁਤ ਫਰਕ ਸੀ ਪਿਛੜੀ ਸੋਚ ਕਾਰਨ ਕੁੜੀਆਂ ਨੂੰ ਹਰ ਥਾਂ ਪਿੱਛੇ ਹੀ ਰੱਖਿਆ ਜਾਂਦਾ ਸੀ ਸਕੂਲ ਦੀਆਂ ਖੇਡਾਂ ਆਈਆਂ ਭਾਗ ਲੈਣ ਲਈ ਅਧਿਆਪਕੋਂ ਤੋਂ ਪੁੱਛਿਆ ਤਾਂ ਉਹ ਹੈਰਾਨ ਪਰੇਸ਼ਾਨ ਕੁੜੀਆਂ ਦੀਆਂ ਖੇਡਾਂ ਘਰਦਿਆਂ ਤੋਂ ਪੁੱਛਿਆ ਤਾ ਘਰ ਚ ਹਲਚਲ ਨਾਨੀ ਫੁਸਫੁਸ ਕਰੇ ਬਸਤੀ ਏ ਚੁੱਪ ਕਰਕੇ ਪੜੀ ਚੱਲ ਇੰਨਾ ਹੀ ਬਹੁਤ ਹੈ ਮਾਮਾ ਪੜਾਈ ਜਾਂਦਾ ਏ ਅੱਗੇ ਪੜਾਈ ਨੇ ਘਰ ਛੱਡੀ ਗੱਲ ਦੀ ਤੰਦ ਫੜ ਸਾਰਾ ਦਿਨ ਉੱਜੀ ਰਹਿੰਦੀ ਮੰਮੀ ਦੀਆਂ ਕੀਤੀਆਂ ਪੇਸ਼ ਮੇਰੇ ਆ ਰੀਆਂ ਸਨ ਫੇਰ ਸੋਚਦੀ ਮੰਮੀ ਨੇ ਕੀ ਮਾਰਾ ਕਰ ਦਿੱਤਾ ਸੀ ਬਸ ਰਜ਼ਾਰਾਂ ਦੀ ਧੀ ਮੇਜ ਦਾ ਮੈਚ ਨਾਲ ਲੱਭ ਸਕੀ ਕੀ ਮੈਚ ਜ਼ਮੀਨਾਂ ਨਾਲ ਹੀ ਮਿਲੇ ਜਾਂਦੇ ਹਨ ਤੀਆਂ ਹੁੰਦੀਆਂ ਸਾਰੇ ਪਿੰਡ ਦੀਆਂ ਕੁੜੀਆਂ ਕੀ ਵਿਆਹੀਆਂ ਕੀ ਕੁਆਰੀਆਂ ਸਭ ਇਕੱਠੀਆਂ ਹੁੰਦੀਆਂ ਪਰ ਪਿੰਡ ਦੀਆਂ ਨਜ਼ਰਾਂ ਦਾ ਸਾਹਮਣਾ ਕਰਨ ਤੋਂ ਬਚਣ ਲਈ ਮੈਨੂੰ ਹੀ ਨਾ ਜਾਣ ਦਿੱਤਾ ਜਾਂਦਾ ਜਿਵੇਂ ਮੰਮੀ ਨੇ ਕੋਈ ਬਹੁਤ ਹੀ ਵੱਡਾ ਗਨਾਹ ਕੀਤਾ ਹੋਵੇ ਮੈਨੂੰ ਡਾਂਸ ਚ ਅਵਲ ਰਹਿਣ ਵਾਲੀ ਦੀ ਧਰਤੀ ਪੁੱਟਦੀਆਂ ਕੁੜੀਆਂ ਦੇ ਗਿੱਦੇ ਦੀ ਗੂੰਜ ਅੰਦਰ ਬੜੀ ਨੂੰ ਵੀ thora ਅੰਦਰ ਤੱਕ ਹਿਲਾ ਜਾਂਦੀ ਪਰ ਕੀ ਕਰ ਸਕਦੀ ਸਾਂ ਬੇਵੱਸਾਂ ਘਰ ਤੋਂ ਸਕੂਲ ਤੇ ਸਕੂਲ ਤੋਂ ਘਰ બસ ਇਹੀ ਸੀ ਮੇਰੇ ਪੈਰਾਂ ਦੁਆਰਾ ਰੋਜ਼ਾਨਾ ਤੈਅ ਕੀਤਾ ਜਾਂਦਾ ਸਫ਼ਰ। ਨਾ ਕਿਤੇ ਆਉਣਾ ਨਾ ਕਿਤੇ ਜਾਣਾ। ਪਿੰਡ ਦੇ ਲੋਕ ਮਾਮਾ ਜੀ ਕੋਲ ਆਪਣੇ ਕੰਮ ਧੰਦਿਆਂ ਦੇ ਸਿਲਸਿਲੇ 'ਚ ਆਉਂਦੇ ਵੀ ਤਾਂ ਬਾਹਰਲੇ ਵਿਹੜੇ ਵਿੱਚ ਹੀ ਆਉਂਦੇ। ਘਰ ਦੇ ਅੰਦਰ ਤਾਂ ਸਿਰਫ ਕੰਮ ਕਰਨ ਵਾਲੀਆਂ ਔਰਤਾਂ ਹੀ ਆ ਸਕਦੀਆਂ ਸਨ। ਘਰ ਵਿੱਚ ਟੈਲੀਵਿਜ਼ਨ ਤਾਂ ਸੀ ਪਰ ਸਿਰਫ ਆਦਮੀਆਂ ਦੇ ਦੇਖਣ ਲਈ ਬਾਹਰਲੀ ਬੈਠਕ ਵਿੱਚ। ਨਾ ਸੁਣਨ ਨੂੰ ਰੇਡੀਓ ਤੇ ਨਾ ਪਾਣ ਨੂੰ ਅਖਬਾਰ। ਵਕਤ ਲੰਮ ਕਿਵੇਂ ਲੰਘੇ? ਟਰੈਕਟਰ ਦੇ ਲੱਗੇ ਟੇਪ ਰਿਕਾਰਡਰ ਤੇ ਇੱਕ ਦਿਨ ਗੁਰਦਾਸ ਮਾਨ ਦਾ ਗਾਣਾ ਲਾ ਬੈਠੀ ਮਾਮੀ ਆਈ ਭੱਜੀ ਭੱਜੀ ਸਾਹ ਨਾਲ ਸਾਹ ਨਾਲ ਰਲੇ ਆਖੇ ਪੁੱਤ ਆਹ ਕੀ ਤੂੰ ਲੋੜਾ ਮਾਰਿਆ ਤੇਰੇ ਵੀਰ ਆਉਣਗੇ ਤੈਨੂੰ ਤਾਂ ਕੁਝ ਨਹੀਂ ਕਹਿਣਗੇ ਗੁੱਤਾਂ ਮੇਰੀ ਪੁੱਟਣਗੇ ਮਸਾ ਰਿਵਰਸ ਕਰ ਕਰ ਗਾਣਾ ਆਪਣੀ ਥਾਂ ਪਹਿਲੀ ਥਾਂ ਸੈੱਟ ਕੀਤਾ ਤਾਂ ਕਿਤੇ ਜਾ ਕੇ ਮਾਮੀ ਦਾ ਬੱਗਾ ਫੂਸ ਜਿਹੜਾ ਨਰਮਲ ਹੋਇਆ ਰੇਡੀਓ ਟੀਵੀ ਅਖਬਾਰ ਖੇਡਾਂ ਪੜ੍ਹਾਈ ਮਨ ਭਰਨ ਤੇ ਘਰ ਦੇ ਕੰਮ ਤੋਂ ਬਿਨਾ ਪਹਾੜਾਂ ਵਰਗੇ ਦੇਣਾ ਨਿਕਲ ਨਹੀਂ ਕਿਵੇਂ ਸਕੂਲੇ ਮਾਮੇ ਦੇ ਪੁੱਤ ਮੇਰੇ ਤੇ ਹੀ ਨਹੀਂ ਸਕੂਲ ਦੇ ਮੁੰਡਿਆਂ ਤੇ ਇਹਨਾਂ ਸਾਰਿਆਂ ਤੋਂ ਅਲੱਗ ਤੇ ਵੀ ਬਾਜ਼ ਅੱਖ ਰੱਖਦੇ ਮੁੰਡੇ ਵੀ ਇਹਨਾਂ ਦੋਨਾਂ ਅੱਗੇ ਅੱਖ ਨਹੀਂ ਸੀ ਚੁੱਕਦੇ ਪਰ ਇੱਕ ਸੀ ਨਰਾਲਾ ਮਾਸੂਮ ਜਿਹਾ ਉੱਚਾ ਲੰਮਾ ਨਿੱਕੀ ਨਿੱਕੀ ਲੂਈ ਜੀ ਉੱਤਰ ਦੀ ਮੂਹ ਤੇ ਤੇ ਪੰਨ ਵਿੱਚ ਵੀ ਹੁਸ਼ਿਆਰ ਖੇਡਾਂ ਵਿੱਚ ਵੀ ਅੱਗੇ ਪਤਾ ਹੀ ਨਹੀਂ ਲੱਗਿਆ ਕਦ ਚੰਗਾ ਚੰਗਾ ਜਿਹਾ ਲੱਗਣ ਲੱਗ ਪਿਆ ਸ਼ਾਇਦ ਉਦੋਂ ਜਦ ਕੁੜੀਆਂ ਉਸ ਨੂੰ ਕਬੱਡੀ ਖੇੜਦੇ ਨੂੰ ਦੇਖ ਦਿਲ ਤੇ ਹੱਥ ਰੱਖ ਠੰਡੇ ਸਾਹ ਭਰਦਿਆਂ ਹਨ ਮੈਂ ਵੀ ਕੁੜੀਆਂ ਦੀ ਰੀਸੇ ਜਮਾਤ ਦੇ ਕਮਰੇ ਵਿੱਚੋਂ ਖੇੜਦੇ ਨੂੰ ਲੁੱਕ ਲੁੱਕ ਦੇਖਣ ਲੱਗੀ ਦਿਨੇ ਉਹਦੀਆਂ ਸੋਚਾਂ ਸੋਚਦੀ ਨੂੰ ਰਾਤਾਂ ਨੂੰ ਵੀ ਸੁਪਨਿਆਂ 'ਚ ਆਉਣ ਲੱਗ ਪਿਆ ਇਕੱਲੀ ਪਈ ਨੇ ਵੀ ਉਸ ਬਾਰੇ ਹੀ ਸੋਚਦੀ ਰਹਿਣਾ ਇੱਕ ਆਹਰ ਜਿਹਾ ਮਿਲ ਗਿਆ ਸੀ ਜ਼ਿੰਦਗੀ ਨੂੰ ਦਿਨ ਸੋਹਣੇ ਲੰਘਣ ਲੱਗੇ ਸਨ ਪਤਾ ਨਹੀਂ ਚੰਦਰੀ ਨੂੰ ਕਿਵੇਂ ਪਣਕ ਪੈ ਗਈ ਮੇਰੇ ਮਨ ਦੀ ਮੇਰੇ ਵੱਲ ਤੱਕ ਮਿੰਨਾ ਮਿੰਨਾ ਜਾ ਮਸਕਾਉਣ ਲੱਗਾ ਅਜੇ ਤਾਂ ਮੈਂ ਵੀ ਉਸ ਦੀ ਮੁਸਕਾਨ ਦੀ ਰਮਜਵੀ ਨਹੀਂ ਸੀ ਸਮਝੀ ਕਿ ਮੇਰੇ ਭਰਾਸ ਦੀ ਰਮਜ ਮੇਰੇ ਤੋਂ ਪਹਿਲਾਂ ਹੀ ਸਮਝ ਗਏ ਆਨੇ ਵਹਾਨੇ ਸਕੂਲ ਤੋਂ ਛੁੱਟੀਆਂ ਮਾਰਨ ਲੱਗੇ ਉਹਨਾਂ ਦੀ ਛੁੱਟੀ ਹੁੰਦੀ ਨਾਲ ਨਾਲ ਹੀ ਮੇਰੀ ਛੁੱਟੀ ਹੋ ਜਾਂਦੀ ਕਿਉਂਕਿ ਇਕੱਲੀ ਮੈਂ ਉਹਨਾਂ ਬਿਨਾਂ ਕਿਤੇ ਜਾ ਨਹੀਂ ਸੀ ਸਕਦੀ ਪਹਿਲਾਂ ਗੱਲ ਹੋਰ ਸੀ ਹੁਣ ਮੈਨੂੰ ਵੀ ਛੁੱਟੀ ਮਾਰਨੀ ਔਖੀ ਲੱਗਦੀ ਸੀ ਇਸ ਤੋਂ ਪਹਿਲਾਂ ਕਿ ਮੈਂ ਨਾਨੀ ਕੋਲੋਂ ਇਕੱਲਿਆਂ ਸਕੂਲ ਜਾਣ ਦੀ ਇਜਾਜ਼ਤ ਮੰਗਦੀ ਜਾਂ ਮਾਮੇ ਦੇ ਪੁੱਤਾਂ ਦੀਆਂ ਨਿੱਤ ਦੀਆਂ ਛੁੱਟੀਆਂ ਦੀ ਸ਼ਿਕਾਇਤ ਕਰਦੀ ਮਾਮੀ ਆਨੇ ਵਹਨੇ ਮੇਰੇ ਕਮਰੇ ਵਿੱਚ ਰੋਜ਼ਾਨਾ ਗਿੜੇ ਮਾਰ ਲੱਗੀ ਘੰਟਾ-ਘੰਟਾ ਬੈਠੀ ਰਹਿੰਦੀ ਮੇਰੇ ਕੋਲ ਨਾਲੇ ਮੇਰੇ ਸਿਰ ਤੇ ਤੇਲ ਚਸੀ ਜਾਂਦੀ ਨਾਲੇ ਪਿਆਰ ਨਾਲ ਸਮਝਾਈ ਜਾਂਦੀ ਉੱਤੋਂ ਦੇਖੀ ਸਿਆਣੀ ਬਣ ਕੇ ਪੜੀ ਚੱਲ ਲੋਕ ਤਾਂ ਆਪਣੇ ਘਰ ਦੀਆਂ ਬਿੜਕਾਂ ਲੈਂਦੇ ਰਹਿੰਦੇ ਐ ਜਿਸ ਦਿਨ ਕੋਈ ਐਸੀ ਵੈਸੀ ਗੱਲ ਆਪਣੇ ਘਰ ਚੋਂ ਬਾਹਰ ਨਿਕਲੀ ਲੋਕ ਤਾਂ ਬਿਨਾਂ ਦਿਵਾਲੀਓਂ ਪਟਾਕੇ ਚਲਾਉਣਗੇ ਸੁਣ ਕੇ ਧੁਰੰਦਰ ਤੇ ਕੰਬ ਗਏ ਖੁਸ਼ੀ ਦੇ ਚਲਦਿਆਂ ਪਟਾਕਿਆਂ ਵਿੱਚ ਇੱਕ ਪਾਸੇ ਪਟਾਕਿਆਂ ਵਾਂਗੇ ਮਚਦਾ ਮਚਦਾ ਲੰਮਾ ਸ਼ਹਿਲ ਜਿਵੇਂ ਲਾ ਇੱਕ ਸੋਹਣਾ ਸਰੀਰ ਚਿਤਵਿਆ ਤਾਂ ਮਨ ਦੇ ਧੁਰੰਦਰੋਂ কুরਚ-ਕੁਰਚ ਆਪਣੀਆਂ ਖੁਸ਼ੀਆਂ ਓਹ ਲਈਆਂ ਕਿਉਂ ਸਿਰਫ ਆਪਣੀ ਖੁਸ਼ੀ ਲਈ ਕਿਸੇ ਮਾਂ ਦੀਆਂ ਆਂਦਰਾ ਵੱਡੀਆਂ ਜਾਣ ਨਾਨੀ ਦਾ ਡਰਿਆ ਚਿਹਰਾ ਤੇ ਮਾਮੀ ਦਾ ਕਮਰੇ 'ਚ ਵਾਰ-ਵਾਰ ਆਉਣਾ ਹੁਣ ਮੈਨੂੰ ਸਮਝ ਆ ਗਿਆ ਸੀ ਮਾਮਾ ਮੈਨੂੰ ਲੈ ਤਾਂ ਆਇਆ ਸੀ ਪਰ ਭੁੱਲ ਕੇ ਵੀ ਅੱਜ ਤੱਕ ਮੇਰੇ ਨਾਲ ਜ਼ਬਾਨ ਸਾਂਝੀ ਨਹੀਂ ਸੀ ਕੀਤੀ ਮਰੀ ਭੈਣ ਨੂੰ ਅੱਜ ਤੀਕ ਮਾਪ ਨਹੀਂ ਸੀ ਕਰ ਸਕਿਆ ਤਾਂ ਮੈਨੂੰ ਕਿੱਥੇ ਪਣਾਉਂਦਾ ਜੇ ਜਤੀਮ ਪਿਓ ਦੀ ਧੀ ਨੇ ਫਿਰ ਇਤਿਹਾਸ ਦੁਹਰਾ ਦਿੱਤਾ ਮਾਮਾ ਤਾਂ ਜਿਉਂਦਾ ਮਰਜੂ ਮਾਮੀ ਵਿਚਾਰੀ ਦਮ ਦਾ ਕੀ ਕਸੂਰ ਜਿਸ ਨੇ ਅਣਦੇਖੀ ਤੇ ਘਰੋਂ त्यागी ਧੀ ਦੀ ਧੀ ਨੂੰ ਹੱਸ ਗੱਲ ਲਾਇਆ ਸੀ ਥਲਕਰੀ ਜਾਂਦੀ ਇੱਕ ਵਾਰ ਫੇਰ ਸੰਭਲ ਗਈ ਸਕੂਲ ਜਾਣ ਲੱਗੀ ਪਰ ਅੱਖਾਂ ਹਮੇਸ਼ਾ ਕਿਤਾਬਾਂ ਤੇ ਹੀ ਰਹਿੰਦੀਆਂ ਆਸੇ-ਪਾਸੇ ਦੇ ਕਿਸੇ ਦੀਆਂ ਮੁਸਕਰਾਉਂਦੀਆਂ ਅੱਖਾਂ ਦਾ ਸਾਹਮਣਾ ਕਰਨ ਤੋਂ ਡਰਦੀ ਹਰ ਵਕਤ ਆਪਣੇ ਆਪ 'ਚ ਸਿਮਟੀ ਰਹਿੰਦੀ ਛੇਲੀਆਂ ਨਾਲ ਹਾਸਾ ਠੱਠਾ ਕਰਨ ਤੋਂ ਵੀ ਡਰਦੀ ਮਤਾ ਕੋਈ ਅਣਗਹਿਲੀ ਹੋ ਜਾਵੇ ਇਸ ਤਰ੍ਹਾਂ ਦੇ ਮਾਹੌਲ ਵਿੱਚ ਸਾਰਾ ਦਿਨ ਬੜਾ ਔਖਾ ਨਿਕਲਦਾ ਉਹ ਸਕੂਲ ਜਿੱਥੇ ਮੈਂ ਬੜੇ ਸ਼ੌਂਕ ਨਾਲ ਚਾਈ ਚਾਈ ਜਾਂਦੀ ਸਾਂ ਹੁਣ ਉਸੇ ਸਕੂਲ ਵਿੱਚ ਜਾਣਾ ਸਜ਼ਾ ਲੱਗਣ ਲੱਗ ਪਿਆ ਹੌਲੀ-ਹੌਲੀ ਸਕੂਲ ਜਾਣਾ ਹੀ ਛੱਡ ਦਿੱਤਾ ਮਾਮੇ ਦੇ ਪੁੱਤਾਂ ਨੇ ਵੀ ਸੁੱਖ ਦਾ ਸਾਹ ਲਿਆ ਕੌਣ ਬਗਾਨੇ ਪੁੱਤਾਂ ਦੇ ਰੋਹ ਸਰਪਾੜੇ ਹੁਣ ਕਿਸੇ ਸਰ ਕੋਈ ਆਲਾਮਾ ਨਹੀਂ ਸੀ ਭਾਈ ਛੱਡਣ ਦਾ ਫੈਸਲਾ ਨਰੋਲ ਮੇਰਾ ਇਕੱਲੀ ਦਾ ਨਿੱਜੀ ਸੀ ਹੁਣ ਸਾਰਾ ਦਿਨ ਘਰ ਚ ਬੇਲੀ ਮਾਮੀ ਦੇ ਕੋਈ ਕੁੜੀ ਹੀ ਹੁੰਦੀ ਜਾਂ ਬਾਮੇ ਦੇ ਪੁੱਤੀ ਵਿਆਹੇ ਹੁੰਦੇ ਭਾਬੀਆਂ ਨਾਲ ਹੀ ਦਿਲ ਪ੍ਰਚਾਰ ਰਹਿੰਦਾ ਹਮ ਉਮਰਾਂ ਨਾਲ ਦਿਲ ਫਰੋਲਿਆ ਜਾਂਦਾ ਕਰਨ ਨੂੰ ਕੋਈ ਕੰਮ ਨਾ ਜੇ ਕਿਸੇ ਕੰਮ ਨੂੰ ਹੱਥ ਪਾ ਵੀ ਲੈਂਦੀ ਤਾਂ ਮਾਮੀ ਹੱਥ ਫੜ ਲੈਂਦੀ ਨਾ ਮੇਰਾ ਪੁੱਤ ਤੈਨੂੰ ਅਸੀਂ ਕੰਮ ਕਰਨ ਨੂੰ ਥੋੜਾ ਲਿਆਏ ਹਾਂ ਤੂੰ ਸੋਹਲ ਜਈ ਸ਼ਹਿਰੀ ਜਾਣ ਤੇ ਸਾਡੇ ਪਿੰਡੂਆਂ ਦੇ ਸਾਰੇ ਕੰਮ ਵੱਡੇ ਵੱਡੇ ਬਾਕੀ ਵੀ ਵੱਡੇ ਘਰਾਂ ਦੇ ਕੰਮ ਹੀ ਵੱਡੇ ਹੀ ਆਟਾ ਗੁੰਨਾ ਤਾਂ ਵੱਡੀ ਸਾਰੀ ਪ੍ਰਾਂਤ ਭਰ ਕੇ ਰੋਟੀਆਂ ਪਕਾਉਣੀਆਂ ਤਾਂ ਤਵੀ ਤੇ ਇੱਕ ਵਾਰ ਚ ਇਕੱਠੀਆਂ ਸੱਤ ਸੱਤ ਚਾਹ ਬਣਾਉਣੀ ਦਾ ਪਤੀਲੇ ਭਰ ਪਰ ਅੱਗ ਦੇ ਭਾਂਬੜ ਬਾਲ-ਬਾਲ ਕੇ ਪਸ਼ੂਆਂ ਦੇ ਕੰਮ ਵੀ ਵੱਡੇ ਔਰਤਾਂ ਵੱਸੋਂ ਬਾਹਰੇ ਆਪਣੇ ਅੱਜ ਦੀ ਤੁਲਨਾ ਆਪਣੀ ਪਹਿਲੀ ਜ਼ਿੰਦਗੀ ਨਾਲ ਕਰਦੀ ਹਾਂ ਤਾਂ ਹੋਰ ਔਖੀ ਹੁੰਦੀਆਂ ਸੋਚਦੀ ਹਾਂ ਮੰਮੀ ਤੂੰ ਤਾਂ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਦੀ ਚੁਣ ਲਈ ਮੇਰੇ ਵੇਲੇ ਸਾਥ ਕਿਉਂ ਛੱਡ ਗਈ ਕਦੇ-ਕਦੇ ਬੜਾ ਮਾੜਾ ਖਿਆਲ ਵੀ ਆਉਂਦਾ ਡੈਡੀ ਨੇ ਮੰਮੀ ਨੂੰ ਬਚਾਉਣ ਵੇਲੇ ਮੇਰੇ ਬਾਰੇ ਭੋਰਾ ਵੀ ਨਾ ਸੋਚਿਆ ਮੰਮੀ ਤਾਂ ਚੱਲੀ ਹੀ ਸੀ ਡੈਡੀ ਤਾਂ ਮੇਰੇ ਕੋਲ ਰਹਿੰਦੇ ਮੰਮੀ ਤੋਂ ਬਣਾਵੀ ਤਾਂ ਡੈਡੀ ਦੇ ਘਰ ਆਪਣੀ ਜ਼ਿੰਦਗੀ ਪਹਿਲਾਂ ਹੀ ਤਰ੍ਹਾਂ ਉਸੇ ਤਰ੍ਹਾਂ ਦੀ ਜਿਉਂ ਲੈਂਦੀ ਕਾਸ਼ ਦੋਨਾਂ ਵਿੱਚੋਂ ਇੱਕ ਜਣਾ ਬਚ ਜਾਂਦਾ ਪਰ ਮੰਮੀ ਇਕੱਲੀ ਦੇ ਬਚਣ ਦਾ ਤਾਂ ਕੋਈ ਫਾਇਦਾ ਨਹੀਂ ਸੀ ਹੋਣਾ ਮੰਮੀ ਨੂੰ ਵੀ ਇਕੱਲੀ ਨੂੰ ਕਿਹੜਾ ਰਹਿਣ ਦੇਣਾ ਸੀ ਮੇਰੇ ਨਾਨਕਿਆਂ ਨੇ ਬਸ ਸੋਚਾਂ ਹੀ ਸੋਚਾਂ ਕਰਨੋਂ ਕੁਝ ਵੀ ਨਾ ਕਰਨ ਨੂੰ ਤਾਂ ਮੈਂ ਵੀ ਮੰਮੀ ਤਰ੍ਹਾਂ ਬਹੁਤ ਕੁਝ ਕਰ ਸਕਦੀ ਸਾਂ ਪਰ ਮੰਮੀ ਖਾਤਰੀ ਚੁੱਪ ਸਾਂ ਨਾਨਕੇ ਜਿੰਨਾ ਇੰਨੀ ਵਿਫਤਾ ਪਈ ਤੋਂ ਸਭ ਕੁਝ ਭਲਾ ਬਨੋ ਪਾਲਿਆ ਇਹ ਨਾ ਸਮਝਣਾ ਜਿਹੋ ਜੀ ਮਾਂ ਉਹ ਜੀਤੀ ਕਿਸੇ ਪਾਸੇ ਪੇਸ਼ ਨਾ ਜਾਂਦੀ ਵੇਖ ਆਖਰ ਹੌਲੀ ਹੌਲੀ ਸਰਦਾਰੀ ਤੌਰ ਤਰੀਕੇ ਸਿੱਖਣੇ ਸ਼ੁਰੂ ਕਰ ਦਿੱਤੇ ਤੇ ਹੌਲੀ ਹੌਲੀ ਸਰਦਾਰੀ ਰੰਗ ਚ ਪੂਰੀ ਤਰ੍ਹਾਂ ਰੰਗਦੀ ਗਈ ਸਰਦਾਰੀ ਤੌਰ ਤਰੀਕੇ ਵਾਲੀ ਲੜਕੀ ਦਾ ਸਰਦਾਰ ਘਰ ਚ ਹੀ ਰਿਸ਼ਤਾ ਤੈਅ ਹੋ ਗਿਆ ਮਾਮਾ ਇੰਨਾ ਖੁਸ਼ ਜਿਵੇਂ ਗੰਗਾ ਨਹਾਤਾ ਹੋਵੇ ਭੈਣ ਦੇ ਵਿਆਹ ਦੀਆਂ ਰੀਝਾਂ ਆਪਣੀ ਧੀ ਨਾ ਹੋਣ ਕਰ ਅਧੂਰੀਆਂ ਰਹਿ ਗਈਆਂ ਰੀਝਾਂ ਸਭ ਮੇਰੇ ਵਿਆਹ ਚ ਪੂਰੀਆਂ ਕਰ ਸਰਦਾਰਾਂ ਦਾ ਘਰ ਪਰ ਛੱਡਿਆ ਜਿਹੋ ਜੀ ਜ਼ਿੰਦਗੀ ਮਾਮੇ ਦੇ ਘਰ ਛੱਡ ਕੇ ਗਈ ਸਾਂ ਅੱਗੋਂ ਵੀ ਉਸੇ ਤਰ੍ਹਾਂ ਦੀ ਜ਼ਿੰਦਗੀ ਚੱਲੀ ਗਈ ਇੱਕ ਘਰ ਦੀ ਕੈਦ ਚੋਂ ਨਿਕਲ ਦੂਸਰੇ ਘਰ ਦੀ ਕੈਦ ਵਿੱਚ ਆ ਗਈ ਬਸ ਜੇਲ੍ਹ ਹੀ ਬਦਲੀ ਸੀ ਸਜ਼ਾ ਤਾਂ ਉਵੇਂ ਹੀ ਸੀ ਵਧੀਆ ਕਿਲੇ ਨੁਮਾ ਘਰ ਚ ਵਧੀਆ ਕੱਪੜੇ ਮਹੰਗੇ ਗਹਿਣੇ ਪਾ ਸਾਰਾ ਦਿਨ ਨੌਕਰਾਂ ਤੇ ਹੁਕਮ ਚਲਾਈ ਚੱਲੋ ਤੇ ਪਤੀ ਨੂੰ ਖੁਸ਼ ਰੱਖੋ ਹੁਣ ਤਾਂ ਮੈਂ ਵੀ ਆਪਣੇ ਆਪ ਨੂੰ ਅਸਲੀ ਸਰਦਾਰਾਂ ਦੀ ਧੀ ਹੀ ਸਮਝਣ ਲੱਗ ਪਈ ਸਾਂ ਦੋ ਬੱਚੇ ਹੋ ਗਏ ਦੋਨੋਂ ਮੁੰਡੇ ਵੱਡੇ ਹੁੰਡੇ ਗਏ ਤੇ ਪੂਰੇ ਸਰਦਾਰਾਂ ਦੇ ਪੁੱਤ ਬਣ ਗਏ ਆਪਣੀ ਮਰਜ਼ੀ ਦੇ ਮਾਲਕ ਪੜ੍ਹ ਲਿਖਣ ਦਾ ਸ਼ੌਂਕ ਕੋਈ ਨਾ ਬਸ ਵਧੀਆ ਕੱਪੜੇ ਲੰਡੀਆਂ ਜੀਪਾਂ ਤੇ ਸ਼ਹਿਰ ਗੇੜੀਆਂ ਮਾਰ ਲੀਆਂ ਜਾਂ ਖਾਊ ਯਾਰਾਂ ਨਾਲ ਖੇਤਾਂ 'ਚ ਤਿੱਤਰ ਬਟੇਰ ਮਾਰ ਲਏ ਸਰਪੰਚੀ ਦੇ ਇਲੈਕਸ਼ਨ ਆ ਜਾਂਦੇ ਪਿਓ ਪੁੱਤਾਂ ਨੂੰ ਜਾਣੋ ਚਾਹ ਚੜ ਜਾਂਦਾ ਮਹੀਨਾ ਮਹੀਨਾ ਘਰ ਵਿੱਚ ਵਿਆਹ ਰਚਿਆ ਰਹਿੰਦਾ 40 40 50 50 ਬੰਦਿਆਂ ਦੀ ਰੋਟੀ ਘਰੇ ਪਕਦੀ ਚਾਹ ਦਾ ਲੰਗਰ ਤਾਂ 24 ਘੰਟੇ ਅਤੁੱਟ ਚੱਲਦਾ ਰਹਿੰਦਾ ਸ਼ਰਾਬਾਂ ਦੇ ਦੌਰ ਚੱਲਦੇ ਲੋਕ ਮਹੀਨਾ ਭਰ ਇਹਨਾਂ ਨੂੰ ਰੱਜ ਕੇ ਲੁੱਟਦੇ ਤੇ ਇਹ ਪਤਾ ਨਹੀਂ ਹੋਣ ਦੇ ਬਾਜੂ ਲੁੱਟੇ ਲੁੱਟੇ ਦੇ ਰਹਿੰਦੇ ਬਸ ਸਰਪੰਚੀ ਘਰੇ ਰਹਿਣੀ ਚਾਹੀਦੀ ਹੈ ਭਾਵੇਂ ਤੱਪੜ ਵਿਖ ਜਾਣਾ ਭਾਵੇਂ ਕਿਸੇ ਦੇ ਪੈਰੀ ਹੱਥ ਲਾਉਣੇ ਪੈਣਾ ਮੈਨੂੰ ਇਹ ਗੱਲਾਂ ਬੜੀਆਂ ਅਜੀਬ ਲੱਗਦੀਆਂ ਘਰ ਦੀ ਸ਼ਾਂਤੀ ਭੰਗ ਹੁੰਦੀ ਲੱਗਦੀ ਘਰ ਦਾ ਕੋਈ ਕੋਨਾ ਆਹ ਜਾ ਨਾ ਲੱਭਦਾ ਜਿੱਥੇ ਸ਼ਾਂਤੀ ਨਾਲ ਬੈਠ ਆਪਣੀ ਪਰਚੋਲ ਕਰ ਸਕੇ ਆਪਣੇ ਆਪ ਨਾਲ ਗੱਲਾਂ ਕਰ ਸਕਾਂ ਆਪਣੇ ਨਾਲ ਸੰਵਾਦ ਰਚਾ ਸਕਾਂ ਪਰ ਇਹਨਾਂ ਨੂੰ ਇਹ ਦਿਨ ਤੀਆਂ ਮੰਗ ਲੱਗਦੇ ਆਪੋ ਆਪਣੀ ਸੋਚ ਹੁੰਦੀ ਹੈ ਜਿਸ ਦਿਨ ਵੋਟਾਂ ਦੇ ਨਤੀਜੇ ਆਉਂਦੇ ਮਾਹੌਲ ਵੇਖਣ ਵਾਲਾ ਹੁੰਦਾ ਘਰ ਚ ਚਾਰ ਚਾਰ ਬੋਰੀਆਂ ਤਾਂ ਸਲਾਦੀਆਂ ਹੀ ਕੱਟੀਆਂ ਤੱਬ ਭਰਪਾ ਠੰਡਿਆਂ ਦੇ ਵਰਤਾਏ ਜਾਂਦੇ ਇੱਕ ਹੀ ਗਲਾਸ ਨਾਲ ਸ਼ਰਾਬ ਲਾਈਨ ਵਾਰ ਸਭ ਨੂੰ ਵਰਤਾਈ ਜਾਂਦੀ ਕੋਈ ਝੂਠ ਸੁੱਚਮ ਦਾ ਪਰਹੇਜ਼ ਨਾ ਲੋਕਾਂ ਨੂੰ ਬੱਕਰੇ ਬੁਲਾਉਂਦਿਆਂ ਗਲੀਆਂ ਵਿੱਚ ਲਿਟਦਿਆਂ ਨੂੰ ਘਰ ਦੇ ਚਿਆਂ ਕੇ ਚੁੱਕ ਕੇ ਲੈ ਜਾਂਦੇ ਜਾਂ ਟਰਾਲੀਆਂ ਤੇ ਲੱਦ ਲੱਦ ਕੇ ਘਰੇ ਛੱਡ ਕੇ ਆਉਂਦੇ ਪਹਿਲਾ ਪਹਿਲ ਤਾਂ ਮੈਨੂੰ ਇਹ ਸਾਰਾ ਕੁਝ ਬੜਾ ਅਜੀਬ ਜਿਹਾ ਲੱਗਦਾ ਕਚਿਆਂ ਜਿਹੀ ਆਉਂਦੀ ਹੁਣ ਤਾਂ ਮੈਂ ਵੀ ਇਹ ਸਭ ਕਾਸੇ ਦੀ ਆਦੀ ਹੋ ਗਈ ਉਹ ਲੜਕੀ ਜੋ ਸਾਰਾ ਸਾਰਾ ਦਿਨ ਚਿੜੀਆਂ ਵਾਂਗ ਫੁਦਕਦੀ ਰਹਿੰਦੀ ਸੀ ਮੱਕੀ ਦੇ ਦਾਣਿਆਂ ਵਾਂਗ ਖਿੜਖਿੜ ਕਰਦੀ ਰਹਿੰਦੀ ਸੀ ਕਿਸੇ ਵਕਤ ਨਿਚਲੀ ਨਹੀਂ ਸੀ ਬੈਠਦੀ ਭਾਸ਼ਣ ਦਿੰਦੀ ਖੇਡਾਂ 'ਚ ਤਮਗੇ ਜਿੱਦੀ ਕਿਦਿਆਂ ਦੀ ਰਾਣੀ ਸਟੇਜਾਂ ਦਾ ਸ਼ਿੰਗਾਰ ਬਣਦੀ ਕਿਤੇ ਬਹੁਤ ਹੀ ਪਿੱਛੇ ਰਹਿ ਗਈ ਸੀ ਪਿੱਛੇ ਕੀ ਰਹਿ ਗਈ ਲੱਗਦਾ ਸੀ ਉਸਨੇ ਤਾਂ ਕਿਤੇ ਜਨਮ ਹੀ ਨਹੀਂ ਲਿਆ ਪਤਾ ਨਹੀਂ ਕਿਵੇਂ ਅੱਜ ਬੜੀਆਂ ਮਦਤਾਂ ਬਾਦ ਭੁੱਲੀ ਫਲਾਈ ਉਹ ਕੁੜੀ ਦੀ ਜਿਆਦਾ ਗੀ ਬਰਨਾ ਹੁਣ ਤਾਂ ਮੈਂ ਵੀ ਉਸ ਨੂੰ ਮਨੋਹੀ ਵਿਸਾਰੀ ਬੈਠੀ ਆਂ ਯਾਦ ਰੱਖਣ ਦਾ ਫਾਇਦਾ ਵੀ ਕੋਈ ਨਹੀਂ ਯਾਦਾਂ ਨੇ ਕਿਹੜਾ ਕੁਝ ਬਦਲ ਦੇਣਾ ਹੈ ਉਲਟਾ ਜ਼ਖਮੀ ਉਜੇੜਨੇ ਹਨ ਹੁਣ ਤਾਂ ਜੋ ਮੇਰੇ ਪਾਸ ਹੈ ਉਸੇ ਚ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੀ ਆਂ ਬਥੇਰਾ ਮਨ ਨੂੰ ਸਮਝਾਈਦਾ ਹੈ ਬਈ ਇਹ ਜ਼ਿੰਦਗੀ ਕਿਹੜੀ ਮਾੜੀ ਹੈ ਰੱਬ ਦਾ ਦਿੱਤਾ ਕੀ ਨਹੀਂ ਤੇਰੇ ਕੋਲ ਇਹ ਚੀਜ਼ ਦੀ ਕਮੀ ਹੈ ਰਾਣੀ ਹੈ ਤੂੰ ਆਪਣੇ ਘਰ ਪਰ ਮਨ ਹੈ ਨਾ ਮਨ ਆਪਣੀ ਮਰਜ਼ੀ ਦਾ مالک ਚੰਚਲ ਬਸ ਦਿਮਾਗ ਕਿਤੇ ਨਾ ਕਿਤੇ ਆ ਹੀ ਜਾਂਦਾ ਹੈ ਕਿ ਜੇ ਮੰਮੀ ਡੈਡੀ ਹੁੰਦੇ ਤਾਂ ਜ਼ਿੰਦਗੀ ਕਿੰਨੀ ਸੋਹਣੀ ਹੋਣੀ ਸੀ ਜ਼ਿੰਦਗੀ ਇਹ ਵੀ ਮਾੜੀ ਨਹੀਂ ਪਰ ਜੇ ਮੈਂ ਜਨਮੀ ਅਜੇਹ ਸਰਦਾਰੀ ਘਰ ਵਿੱਚ ਲਿਆ ਹੁੰਦਾ ਤਾਂ ਮੈਂ ਇਸ ਸਭ ਕਾਸੇ ਦੀ ਆਦੀ ਹੋਣਾ ਸੀ ਪਰ ਮੈਨੂੰ ਆਪਣੀ ਮਰਜ਼ੀ ਦੀ مالک ਨੂੰ ਇੰਨੀ ਰੁਝੇਵੇਂ ਭਰੀ ਜ਼ਿੰਦਗੀ ਜੀ ਕੇ ਹੁਣ ਇਹ ਜ਼ਿੰਦਗੀ ਅਰਥੀ ਨਹੀਂ ਲੱਗਦੀ ਹੈ ਜਿਸ ਵਿੱਚ ਮੇਰਾ ਕੋਈ ਵजूद ਨਹੀਂ ਮੇਰਾ ਕੋਈ ਮਹੱਤਵ ਨਹੀਂ ਮੇਰੀ ਕੋਈ ਲੋੜ ਨਹੀਂ ਮੈਂ ਬੇਵਸ ਮਹਿਸੂਸ ਕਰਦੀ ਹਾਂ ਜਦੋਂ ਮੈਨੂੰ ਲੱਗਦਾ ਹੈ ਆਪਣੇ ਸਕੂਲ ਦੀ ਸਭ ਤੋਂ ਜਹੀਨ ਲੜਕੀ ਆਪਣੇ ਸੰਸਕਾਰ ਤੱਕ ਆਪਣੇ ਬੱਚਿਆਂ ਨੂੰ ਨਾ ਦੇ ਸਕੇ ਚਲੋ ਹੁਣ ਕੀ ਗਿਲਾ ਕਰਨਾ ਕਿਸੇ ਤੇ ਬਹੁਤੀ ਲੰਘੀ ਥੋੜੀ ਰਹਿ ਗਈ ਇਹ ਵੀ ਲੰਘ ਹੀ ਜਾਵੇਗੀ ਇਸੇ ਤਰ੍ਹਾਂ ਬਸ ਸੋਚੀਦਾ ਤਾਂ ਇਹ ਹੈ ਕਿਵੇਂ ਕਿਸੇ ਤੁਹਾਡੇ ਬਹੁਤ ਹੀ ਨਜ਼ਦੀਕੀ ਇਨਸਾਨ ਦੇ ਤੁਰ ਜਾਣ ਨਾਲ ਸਿੱਧੀ ਤੁਰ ਜਾਂਦੀ ਤੁਹਾਡੀ ਜ਼ਿੰਦਗੀ ਜੂ ਟਰਨ ਲੈ ਕੇ ਪਾਸਾ ਹੀ ਪਲਟ ਦਿੰਦੀ ਹੈ ਇਸ ਜੀ ਕਹਾਣੀ ਜੂ ਟਰਨ ਲੈਣ ਦੀ ਜ਼ਿੰਦਗੀ ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਆ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਜੀ ਕਹਾਣੀ ਸੁਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ